ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸਾਈਂ ਜੀ ਦੀ। ਮੈਂ ਤੁਹਾਡਾ ਆਪਣਾ ਦੇਵ ਹੀਰ ਤੇ ਅੱਜ ਵੀਰਵਾਰ ਦੀ ਰਾਤ ਮੈਂ ਤੇ ਮੇਰੇ ਸਾਥ ਆਹ ਦੇਖੋ ਸਾਡੇ Ravi ਭਾਜੀ ਬੈਠੇ ਨੇ, ਇਹ ਸਾਡੇ Aman ਭਾਜੀ, ਇਹ ਸਾਡੇ Abbu ਭਾਜੀ। ਸੋ ਹੁਣ ਵਿਹਲੇ ਹੋਏ ਆ। ਟਾਈਮ ਕਿੰਨਾ ਹੋ ਗਿਆ?
12 ਵਜੇ ਵਾਲੇ।
11:45। ਅੱਛਾ, ਇੱਥੇ ਦਿਖਦਾ ਨਹੀਂ ਪਿਆ,
ਬਲਰ ਹੋ ਗਿਆ ਹੋਣਾ ਨਾ।
ਆ ਗਿਆ 11:45, ਮਤਲਬ 12 ਵੱਜਣ ਵਾਲੇ ਨੇ। ਹੁਣ ਅਸੀਂ ਵਿਹਲੇ ਹੋਏ ਆ ਤੇ ਰੋਟੀ ਖਾਣੀ ਆ। ਹੁਣ ਅਸੀਂ ਰੋਟੀ ਖਾਵਾਂਗੇ, ਤੁਸੀਂ ਵੀ ਖਾਓ। ਕਿਉਂ Abbu ਜੀ?
ਹਾਂਜੀ।
ਠੀਕ ਹੈ ਨਾ?
ਹਾਂਜੀ।
ਪਾਣੀ। ਉਹ ਗਰੇਵਾਲ ਉਰੇ ਆਈ, ਛੇਤੀ ਆ। ਦਿਖਾਉਂਦੇ ਆ ਸਾਡਾ ਫੁਰਤੀਲਾ ਬੰਦਾ।
ਇਹ ਆਵਾਜ਼ ਮਾਰੀ ਮੈਂ ਤੱਕ।
ਆਹ ਦੇਖੋ ਤੁਹਾਡੇ ਸਾਹਮਣੇ ਆਵਾਜ਼ ਮਾਰੀ ਹੋਈ ਆ। ਕਿੰਨੇ ਸਕਿੰਟਾਂ 'ਚ ਆਉਂਦਾ ਨੇ? 2 ਸਕਿੰਟ 'ਚ ਆ ਜਾਣਾ। 1 2 3। ਇਹ ਕਿੰਨੀ ਤੇਜ਼ ਆਇਆ ਦੇਖ ਲਓ। ਚੱਕ ਕੇ ਵੀ ਆਪਣੇ ਆਪਣੇ ਹਿਸਾਬ ਵਾਸਤੇ ਕੂਕਰ ਲੈ ਕੇ ਆਇਆ ਵੀ ਮੈਂ ਇਹ 'ਚ ਹੀ ਖਾਣੀ ਆ। ਇਹ ਤੇਰਾ ਆ?
ਸਾਰਿਆਂ ਦਾ ਜੀ।
ਓਏ ਸਿਰ ਨਾ ਥੱਲੇ ਕਰ, ਤੇਰਾ ਉੱਪਰ ਉਹ ਟਿੰਡ ਦੀਂਦੀ ਆ।
ਸਾਰਿਆਂ ਦਾ ਜੀ।
ਸਾਰਿਆਂ ਦਾ ਹੀ ਆ। ਚੱਲ ਠੀਕ ਆ, ਬਹਿ ਜਾ ਹੁਣ ਇੱਧਰ, ਤੂੰ ਕੀ ਕਰਦਾ?
ਲਿਆਉਣਾ ਆਪਣੀ।
ਲਿਆ ਲਿਆ। ਲਓ ਵੀ ਮਿੱਤਰੋ, ਫੇਰ ਮਿਲਦੇ ਆ।